ਸ਼੍ਰੀ ਵਾਹਿਗੁਰੂ ਜੀ। ਸਸਤ੍ਰ ਨਾਮ ਮਾਲਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਥ ਸ੍ਰੀ ਸਸਤ੍ਰ ਨਾਮ ਮਾਲਾ ਪੁਰਾਣ ਲਿਖਿਓ ਤੇ ਪਾਤਸ਼ਾਹੀ ਦਸਵੀਂ। ਦੋਹਰਾ। ਸਾਂਗ ਸਰੋਹੀ ਸੈਫ ਅਸ ਤੀਰ ਤੁਪਕ ਤਰਵਾਰ, ਸਤਰਾਂਤਕ ਕਵਚਾਂਤ ਕਰ ਕਰੀਐ ਰਛ ਹਮਾਰ। ਆਸ ਕਿਰਪਾਨ ਧਾਰਾ ਤਰੀ ਸੈਫ ਸੂਲ ਜਮਦਾੜ, ਕਵਚਾਂਤਕ ਸਤਰਾਂਤ ਕਰ ਤੇਗ ਤੀਰ ਧਰ ਬਾੜ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿ ਹਥੀ ਯਹ ਹਮਾਰੈ ਪੀਰ। ਤੀਰ ਤੁਹੀ ਸੈਥੀ ਤੁਹੀ ਤੁਹੀ ਤਬਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਪਵ ਪਾਰ। ਕਾਲ ਤੁਹੀ ਕਾਲੀ ਤੁਹੀ ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗ ਬੀਰ। ਤੁਹੀ ਸੂਲ ਸੈਥੀ ਤਬਰ ਤੂੰ ਨਿਖੰਗ ਅਰਬਾਨ, ਤੁਹੀ ਕਟਾਰੀ ਸ਼ੇਰ ਸਭ ਤੁਮਹੀ ਕਰਦ ਕਿਰਪਾਨ। ਸ਼ਸਤਰ ਅਸਤਰ ਤੁਮਹੀ ਸਿਪਰ ਤੁਮਹੀ ਕਵਚ ਨਿਖੰਗ, ਕਵਚਾਂਤਕ ਤੁਮਹੀ ਬਨੇ ਤੁਮ ਵਿਆਪਕ ਸਰਬੰਗ। ਸ੍ਰੀ ਤੂੰ ਸਭ ਕਾਰਨ ਤੁਹੀ ਤੂੰ ਵਿਦਿਆ ਕੋ ਸਾਰ। ਤੁਮ ਸਭ ਕੋ ਉਪਰਾਜਹੀ ਤੁਮ ਹੀ ਲੇਹੁ ਉਬਾਰ। ਤੁਮ ਹੀ ਦਿਨ ਰਜਨੀ ਤੁਹੀ ਤੁਮ ਹੀ ਜੀਅਨ ਉਪਾਏ, ਕੌਤਕ ਹੇਰਨ ਕੇ ਨਿਮਿਤ ਤਿਨਨੋ ਬਾਦ ਬਡਾਏ। ਆਸ ਕਿਰਪਾਨ ਖੰਡੋ ਖੜਗ ਸੈਬ ਤੇਗ ਤਰਵਾਰ, ਰਛ ਕਰੋ ਹਮਰੀ ਸਦਾ ਕਵਚਾਂਤਕ ਕਰਵਾਰ। ਤੁਹੀ ਕਟਾਰੀ ਦਾੜ ਜਮ ਤੂੰ ਬਿਛੁਓ ਅਰਬਾਨ, ਤੋ ਪਤ ਪਦ ਜੇ ਲੀਜੀਐ ਰਛ ਦਾਸ ਮੋਹਿ ਜਾਨ। ਬਾਂਕ ਬੱਜਰ ਬਿਛੁਓ ਤੁਹੀ ਤੁਹੀ ਤਬਰ ਤਰਵਾਰ, ਤੁਹੀ ਕਟਾਰੀ ਸਹਥੀ ਕਰੀਐ ਰਛ ਹਮਾਰ। ਤੁਮੀ ਗੁਰਜ ਤੁਮ ਹੀ ਗਦਾ ਤੁਮ ਹੀ ਤੀਰ ਤੁਫੰਗ, ਦਾਸ ਜਾਨ ਮੋਰੀ ਸਦਾ ਰਛ ਕਰੋ ਸਰਬੰਗ। ਛੁਰੀ ਕਲਮ ਰਿਪ ਕਰਦ ਭਨ ਖੰਜਰ ਬੁਗਦਾ ਨਾਏ, ਅਰਧ ਰਿਜਕ ਸਭ ਜਗਤ ਕੋ ਮੋਹਿ ਤੁਮ ਲੇਹੁ ਬਚਾਏ। ਪ੍ਰਥਮ ਪਾਵੋ ਜਗਤ ਤੁਮ ਤੁਮ ਹੀ ਪੰਥ ਬਨਾਏ, ਆਪ ਤੁਹੀ ਝਗੜਾ ਕਰੋ ਤੁਮ ਹੀ ਕਰੋ ਸਹਾਇ। ਮਛ ਕਛ ਬਾਰਾਹ ਤੁਮ ਤੁਮ ਬਾਵਨ ਅਵਤਾਰ, ਨਾਰ ਸਿੰਘ ਬੌਧਾ ਤੁਹੀ ਤੁਹੀ ਜਗਤ ਕੋ ਸਾਰ। ਤੁਹੀ ਰਾਮ ਸ਼੍ਰੀ ਕ੍ਰਿਸ਼ਨ ਤੁਮ ਤੁਹੀ ਬਿਸ਼ਨ ਕੋ ਰੂਪ, ਤੁਹੀ ਪ੍ਰਜਾ ਸਭ ਜਗਤ ਕੀ ਤੁਹੀ ਆਪ ਹੀ ਭੂਪ। ਤੁਹੀ ਬਿਪਰ ਛਤਰੀ ਤੁਹੀ ਤੁਹੀ ਰੰਕ ਅਰ ਰਾਓ, ਸਾਮ ਦਾਮ ਅਰ ਡੰਡ ਤੂੰ ਤੁਮ ਹੀ ਭੇਦ ਉਪਾਓ। ਸੀਸ ਤੁਹੀ ਕਾਇਆ ਤੁਹੀ ਤੈਂ ਪ੍ਰਾਨੀ ਕੇ ਪ੍ਰਾਨ, ਤੈਂ ਵਿਦਿਆ ਜਗ ਪਕੱਤਰ ਹੋਏ, ਕਰੇ ਵੇਦ ਬਖਿਆਨ। ਬੇਸਿਖ ਬਾਣ ਧਨ ਖਾਗਰ ਭਨ, ਸਰ ਕੈਬਰ ਜਹ ਨਾਮ। ਤੀਰਖ ਤੰਗ ਤਤਾ ਰਚੋ, ਸਦਾ ਕਰੋ ਮਮ ਕਾਮ। ਤੈਣੀ ਰਾਲੈ ਸਤਰ ਅਰ, ਮ੍ਰਿਗ ਅੰਤਕ ਸਸ ਬਾਨ। ਤੁਮ ਬੈਰਨ ਪ੍ਰਥਮੈ ਹਨੋ, ਬਹੁਰੋ ਬਜੈ ਕਿਰਪਾਨ। ਤੁਮ ਪਾਟਸ ਪਾਸੀ ਪਰਸ, ਪਰਮ ਸਿੰਧ ਕੀ ਖਾਨ। ਤੇ ਜਗ ਕੇ ਰਾਜਾ ਭਏ, ਦੀ ਤਵ ਜਿਹ ਬਰਦਾਨ। ਸੀਸ ਸਤਰ ਅਰਿ ਆਰਿ ਅਸ, ਖੰਡੋ ਖੜਗ ਕਿਰਪਾਨ। ਸਕਰ ਸੁਰੇਸਰ ਤੁਮ ਕੀਓ, ਭਗਤ ਆਪਨੋ ਜਾਨ। ਜਮ ਧਰ ਜਮ ਦਾੜਾ ਜਬਰ, ਜੋ ਦਾਂਤਕ ਜਿਹ ਨਾਏ। ਲੂਟ ਕੂਟ ਲੀਜਤ ਤਿਨੈ, ਜੇ ਬਿਨ ਬਾਂਧੇ ਜਾਏ। ਬਾਂਕ ਬੱਜਰ ਬਿਸ਼ਵੋ ਬੇਸਿਖ, ਬਿਰਹਿ ਬਾਨ ਸਭ ਰੂਪ। ਜਿਨ ਕੋ ਤੁਮ ਕਿਰਪਾ ਕਰੀ, ਭਏ ਜਗਤ ਕੇ ਭੂਪ। ਸਸਤਰ ਸੇਰ ਸਮਰਾਂਤ ਕਰ, ਸਿਪਰਾਰ ਸਮਸੇਰ। ਮੁਕਤ ਜਾਲ ਜਮ ਕੇ ਭਏ, ਜਿਨੈ ਕਹਿਓ ਇਕ ਬੇਰ। ਸੈਫ ਸਰੋਹੀ ਸਤਰ ਅਰ, ਸਾਰੰਗਾਰ ਜਿਹ ਨਾਮ। ਸਦਾ ਹਮਾਰੇ ਚਿਤ ਬਸੋ, ਸਦਾ ਕਰੋ ਮਮ ਕਾਮ। ਸਦਾ ਹਮਾਰੇ ਚਿਤ ਬਸੋ, ਸਦਾ ਕਰੋ ਮਮ ਕਾਮ। ਇਹ ਸ੍ਰੀ ਨਾਮਵਾਲਾ ਪੁਰਾਣੇ ਸ੍ਰੀ ਭਗਉਤੀ ਉਸਤਿ ਪ੍ਰਥਮ ਧਿਆਏ ਸਮਾਪਤ। ਮਸਤ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।